ਓਮਾਨ ਦੇ ਤੱਟ ਦੇ ਤੇਲ ਟੈਂਕਰ ਪਲਟਣ ਦੇ ਕਾਰਨ ਤੇਰਾਂ ਭਾਰਤੀਆਂ ਸਮੇਤ ਚਾਲਕ ਦਲ ਦੇ ਸੋਲਾਂ ਮੈਂਬਰ ਲਾਪਤਾ ਦੱਸੇ ਜਾ ਰਹੇ ਹਨ। ਤੁਹਾਨੂੰ ਆਓ ਦੱਸਦੇ ਹਾਂ ਕਿ ਨਵੀਂ ਦਿੱਲੀ ਦੇ ਵਿੱਚ ਸੋਮਵਾਰ ਨੂੰ ਓਮਾਨ ਦੇ ਤੱਟ ਦੇ ਨੇੜੇ ਇੱਕ ਤੇਲ ਟੈਂਕਰ ਪਲਟ ਗਿਆ ਸੀ, ਜਿਸ ਦੇ ਵਿੱਚ ਕੁੱਲ ਤੇਰਾਂ ਮੈਂਬਰ ਸ਼ਾਮਲ ਸਨ। ਤੇਰਾਂ ਦੇ ਸਮੇਤ ਸੋਲਾਂ ਚਾਲਕ ਦਲ ਦੇ ਮੈਂਬਰ ਸਵਾਰ ਸਨ, ਉਹਨਾਂ ਦੇ ਵਿੱਚੋਂ ਸਾਰੇ ਲਾਪਤਾ ਹੋ ਗਏ ਹਨ। ਓਮਾਨ ਦੇ ਸਮੁੰਦਰੀ ਸੁਰੱਖਿਆ ਕੇਂਦਰ ਨੇ ਕਿਹਾ ਹੈ ਕਿ ਜਹਾਜ਼ ਕੋਮੋਰੋਸ ਦੁਆਰਾ ਝੰਡੀ ਵਾਲਾ ਤੇਲ ਟੈਂਕਰ ਸੀ, ਜੋ ਕਿ ਬੰਦਰਗਾਹ ਸ਼ਹਿਰ ਦੁਕਮ ਦੇ ਨੇੜੇ ਰਾਹ ਮਦਰਕਾਸ ਤੋਂ ਲਗਭਗ ਪੱਚੀ ਨੌਟੀਕਲ ਮੀਲ ਦੱਖਣ ਪੂਰਬ ਵਿੱਚ ਪਲਟ ਗਿਆ ਸੀ। ਸਮੁੰਦਰੀ ਸੁਰੱਖਿਆ ਕੇਂਦਰ ਨੇ ਕਿਹਾ ਹੈ ਕਿ ਲਾਪਤਾ ਚਾਲਕ ਦਲ ਦੇ ਮੈਂਬਰਾਂ ਨੂੰ ਬਚਾਉਣ ਲਈ ਖੋਜ ਅਤੇ ਬਚਾਅ ਕਾਰਜ ਜਾਰੀ ਹਨ, ਜਿਨ੍ਹਾਂ ਦੇ ਵਿੱਚੋਂ ਤੇਰਾਂ ਭਾਰਤੀਆਂ ਸਮੇਤ ਚਾਲਕ ਦਲ ਦੇ ਸੋਲਾਂ ਮੈਂਬਰ ਜੋ ਲਾਪਤਾ ਦੱਸੇ ਜਾ ਰਹੇ ਹਨ, ਉਹਨਾਂ ਦੀ ਖੋਜ ਅਤੇ ਬਚਾਅ ਕਾਰਜਕਾਰੀ ਜਾਰੀ ਹਨ।